ਲੈ ਨਾ ਤਾਂ ਆਈ ਹੁਣ ਕੰਮ ਧੰਦੇ ਆਏ ਬਿਨਾਂ ਸਰਦਾਗਾ ਬਥੇਰਾ। ਮੈਂ ਤਾਂ ਕਿੱਦੇ ਦੀ ਤਾਂ ਮੈਂ ਘਰੀ ਬੈਠੀ ਐ। ਮੈਂ ਤਾਂ ਨਿਗਾਹ ਸਾਨੀ ਉਹਨਾਂ ਕੰਨੀ ਆਈ ਰੱਖਦੀ ਐ ਵੀ ਇਹ ਤਾਂ ਐ ਨਹੀਂ ਪਤਾ ਉਹ ਰਾਜਵੀਰ ਕੋਲੇ ਕਿਦੋਂ ਜਾਣ ਦਾ ਇਰਾਦਾ ਧਾਰ ਲੈਣ, ਕਿਦੋਂ ਕੁਛ ਤਿਆਰ ਕਰਨ ਲੱਗ ਜਾਣ। ਐ ਨਹੀਂ ਪਤਾ ਮੈਂ ਤਾਂ ਇੱਧਰ ਵਗ ਗਈ, ਉਹ ਤਾਂ ਮੇਰਾ ਪਿੱਛੇ ਹੀ ਟਿਕਾਉਂਦੇ ਹੁੰਦੇ ਨੇ। ਉਹਨਾਂ ਨੂੰ ਤਾਂ ਪਹਿਲਾਂ ਹੀ ਆਏ ਸੀ ਵੀ ਜੇ ਬੇਬੇ ਜਾਵੇ ਤਾਂ ਅਸੀਂ ਤਿਆਰੀ ਕਰੀਏ। ਹੁਣ ਆਈ ਨਹੀਂ ਪਤਾ ਵੀ ਉੱਥੇ ਕੀ ਕੁਛ ਕਰੀ ਜਾਂਦੀ ਹੋਊਗੀ, ਕੀ ਤਿਆਰ ਕਰੀ ਬੈਠੀ ਹੋਊਗੀ। ਜਾ ਕੇ ਦੇਖਦੀ ਆਂਗੀ।
ਲੈ ਉਧਰੋਂ ਹੁਣ ਬੇਬੇ ਆਉਂਦੀ ਐ। ਉਹ ਬੇਬੇ ਨੂੰ ਤਾਂ ਦੱਸਣਾ ਸੀ ਹਰਪ੍ਰੀਤ ਨੇ ਕਿਹਾ, ਹੁਣ ਮੈਂ ਕੀ ਜਵਾਬ ਦੇਵਾਂਗਾ ਇਹਨੂੰ?
ਆ ਭਾਈ ਕਿੱਧਰੋਂ ਆਉਣਾਗਾ ਝੋਲਾ ਜਿਹਾ ਲਈ ਭਾਈ ਵਾਲਾ ਹੀ ਵੱਡਾ।
ਬੇਬੇ ਕਿਧਰੋਂ ਨਹੀਂ ਆਉਂਦਾ ਮੈਂ ਤਾਂ ਬਸ।
ਆ ਵੇ ਭਾਈ ਵਿੱਚ ਡੱਬੇ ਜੇ ਨੇ ਨਾਲੇ।
ਉਹ ਕੀ ਦੱਸਾਂ ਮੈਂ ਤੈਨੂੰ?
ਲੈ ਕੇ ਕੀ ਦੱਸਾਂ ਭਾਈ, ਉਹ ਦੱਸਣਾ ਨਹੀਂ ਹੁਣ ਘਰ ਦੇ ਬੰਦੇ ਨੂੰ।
ਉਹ ਤਾਂ ਮੈਂ ਘਰ ਵਾਸਤੇ ਸਮਾਨ ਲਿਆਇਆ ਸੀਗਾ ਆਹ।
ਘਰ ਵਾਸਤੇ ਤਾਂ ਭਾਈ ਉਹਦੇ ਪੇਕੇ ਕਿੱਦੇ ਦੇ ਦੇ ਕੇ ਗਏ ਨੇ ਹਰਪ੍ਰੀਤ ਦੇ, ਕਿੰਨਾ ਸਮਾਨ ਪਿਆ ਆਪਣੇ ਘਰੇ ਤਾਂ ਘਰੇ ਸਮਾਨ ਦੀ ਤਾਂ ਆਪਣੀ ਲੋੜ ਹੀ ਨਹੀਂ ਇੰਨੀ।
ਉਹ ਬੇਬੇ, ਉਹ ਮੇਰੇ ਤਾਏ ਦੀ ਕੁੜੀ ਨੂੰ ਹੁਣ ਮਹਾ ਲੋਹੜੀ ਦੇ ਆਈਏ, ਦੋ ਕੁ ਡੱਬੇ ਲਿਆਏ ਸੀ ਉਹਦੇ ਵਾਸਤੇ।
ਵਾਖਰੂ ਤਾਈ ਦੀ ਕੁੜੀ ਕੋਲੇ ਤਿਆਰੀ ਕਰਦੇ ਫਿਰਦੇ ਹੋ ਦੋਨੇ ਜਾਣੇ ਮੈਥੋਂ ਚੋਰੀਆਂ ਚੋਰੀਆਂ।
ਬੇਬੇ ਤਿਆਰੀ ਨੂੰ ਕਿੱਡੀ ਕੁ ਤਿਆਰੀ ਕਰ ਲਈ, ਦੋ ਡੱਬੇ ਆ, ਕਿੰਨਾ ਕੁ ਸਮਾਨ ਆ ਝੋਲੇ ਜਿਹੜਾ ਸਮਾਨ ਲੈ ਕੇ ਆਇਆ।
ਮੇਰੀ ਤਾਂ ਗੱਲ ਉਹੀ ਹੋ ਗਈ, ਮੈਂ ਤਾਂ ਪਹਿਲਾਂ ਹੀ ਮੱਥਾ ਠਣਕ ਗਿਆ ਸੀ।
ਤੂੰ
ਮੈਂ ਕਿਹਾ ਮੈਨੂੰ ਤਾਂ ਇਹ ਕਿੱਦੇ ਦੇ ਆਖੀ ਜਾਂਦੇ ਆ ਵੀ ਜੇ ਬੇਬੇ ਕੋਈ ਕੰਮ ਧੰਦੇ ਜਾਵੇ ਤਾਂ ਅਸੀਂ ਜੱਕਦੇ ਨੇ ਤਿਆਰੀ ਕਰੀਏ। ਮੈਂ ਤਾਂ ਮੇਰੇ ਤਾਂ ਮਨ 'ਚ ਪਹਿਲਾਂ ਹੀ ਮੈਂ ਤਾਂ ਸੋਚਦੀ ਆਉਂਦੀ ਸੀ।
ਬੇਬੇ ਤੂੰ ਤਾਂ ਨਾ ਐਵੇਂ ਹੀ ਕਰਦੀ ਰਹਿਣੀ ਆ, ਇੰਨਾ ਕਿੰਨਾ ਕੁ ਅਸੀਂ ਸਮਾਨ ਕੋਈ ਮੈਂ ਮੰਨ ਲਿਆ ਆ, ਉਹ ਬਹਾਨੇ ਨਾਲ ਲੋਹੜੀ ਤੇ ਜਾਵਾਂਗੇ, ਮਸਾਂ ਜਾਂਦੇ ਆ ਕਈ ਮਹੀਨਿਆਂ ਤੋਂ, ਪੂਰਾ ਸਮਾਨ ਦਾ ਦੇ ਆਵਾਂਗੇ।
ਐਵੇਂ ਨਹੀਂ ਭਾਈ ਕੋਈ ਜਾਣਾ ਤੇਰੇ ਤਾਈ ਦੀ ਕੁੜੀ ਕੋਲੇ, ਆਪਾਂ ਨੂੰ ਨਹੀਂ ਲੋੜ ਜਾਣ ਦੀ। ਪਤਾ ਉਹੀ ਗੱਲ ਮੰਗੂ ਕਿੰਨਾ ਹੀ ਆਪਾਂ ਤਾਂ ਕਰੀ ਚੱਲ ਗਏ, ਬਾਹਣ ਬੂਹਣ ਨਹੀਂ ਤੈਨੂੰ ਉਹ ਦਿੰਦੀ। ਮੈਂ ਤੈਨੂੰ ਆਇਆ ਵੀ ਮੇਰੀ ਪਤਾ ਨਹੀਂ ਮੇਰੀ ਜ਼ਮੀਨ ਨਾ ਲਵਾ ਜੂਗੀ।
ਬੇਬੇ ਉਹ ਕੱਲੇ ਬਾਹਣ ਦੀਆਂ ਗੱਲਾਂ ਥੋੜ੍ਹਾ ਹੁੰਦੀਆਂ ਨੇ ਵੀ ਜ਼ਮੀਨਾਂ ਜਾਇਦਾਦਾਂ ਨਾਲ ਹੀ ਵਰਤਣਾ ਹੁੰਦਾ। ਕੀ ਗੱਲ ਐ, ਉਹ ਮੇਰੇ ਤਾਂ ਨਹੀਂ ਭੈਣ, ਤਾਈ ਦੀ ਭੈਣ ਧੀ ਨਾਲ ਤਾਂ ਵਰਤਣ ਦੇ ਦੇ ਤੂੰ।
ਨਹੀਂ ਭਾਈ ਚੱਲ ਆਪਦੀ ਹੁੰਦੀ ਵਰਤ ਲੈਂਦੇ, ਚੱਲ ਆਪਦੀ ਨਹੀਂ ਭਾਈ ਤੇ ਫਿਰ ਹੁਣ ਐਵੇਂ ਲੋਕਾਂ ਦੀਆਂ ਕੁੜੀਆਂ ਕੋਲ ਤੁਰੇ ਫਿਰਨਾ, ਸ਼ਰੀਕਾਂ ਦੀਆਂ ਕੋਲ। ਤੇਰੀ ਤਾਈ ਨੇ ਬਥੇਰੀਆਂ ਕਰੀਆਂ ਨੇ ਮੇਰੇ ਨਾਲ ਬਾਈਬਤਾਂ।
ਉਹ ਬੇਬੇ ਜੇ ਕਰੀਆਂ ਨੇ ਤਾਂ ਉਹਨੇ ਭਰੀਆਂ ਨੇ, ਹੁਣ ਉਹਨਾਂ ਗੱਲਾਂ ਨੂੰ ਲਈ ਜਾਏਗੀ, ਉਹਨਾਂ ਗੱਲਾਂ ਨੂੰ ਛੱਡਿਆ ਕਰ ਪਰੇ, ਉਹ ਤਾਂ ਦੋਨਾਂ ਦਾ ਮਸਲਾ ਸੀਗਾ ਤੁਹਾਡਾ।
ਦੋਨਾਂ ਦਾ ਮਸਲਾ ਤਾਂ ਭਾਈ ਹੈਗਾ ਸੀ, ਸੱਪਾਂ ਨੂੰ ਤਾਂ ਕਿੰਨਾ ਹੀ ਦੁੱਧ ਪਿਆਈ ਜਾ, ਸੱਪ ਨੀ ਦੁੱਧਾਂ ਨੂੰ ਉਹ ਕਰਦੇ ਹੁੰਦੇ। ਮੈਂ ਦੱਸਾਂ ਗੱਲ, ਡਾਂਗੀ ਮਾਰਦੇ ਹੁੰਦੇ ਨੇ।
ਉਹ ਬੇਬੇ ਕਿਹੜੀਆਂ ਗੱਲਾਂ ਕਰਦੀ ਐ ਤੂੰ? ਉਹ ਸੱਪਾਂ ਦੇ ਬੱਚੇ ਕਹਿੰਦੀ ਐ ਵਿਚਾਰੀ ਨੂੰ, ਉਹ ਕੱਲੀ ਆ, ਉਹਦਾ ਕੌਣ ਐ ਹੋਰ ਸਾਡੇ ਬਿਨਾਂ ਉਹਦਾ ਕੌਣ ਐ, ਕੌਣ ਜਾਊ ਉਹਦੇ ਕੋਲੇ? ਵਗ ਜਾਂਦੇ, ਸਾਨੂੰ ਕਿਉਂ ਨੰਨਾ ਪਾਉਣੀ ਐ?
ਕੌਣ ਜਾਊਗਾ ਭਾਈ? ਜੇ ਚਾ ਤੇ ਤਾਈ ਚੰਗੀ ਹੁੰਦੀ ਤਾਂ ਕੁੜੀ ਚੰਗੀ ਹੁੰਦੀ ਤਾਂ ਫਿਰ ਉਦੋਂ ਉਦੋਂ ਇੰਨੀਆਂ ਕਾਹਨੂੰ ਆਪਣੇ ਨਾਲ ਉਹ ਕਰਦੇ ਲੜਾਈਆਂ। ਸੋਚਦੀ ਕੁੜੀ ਵੀ ਮੈਂ ਵਰਤਣਾ ਮੇਰੇ ਚਾਚੇ ਦੇ ਪੁੱਤ ਨਾਲ।
ਉਹ ਕੁੜੀ ਵਿਚਾਰੀ ਨਿਆਣੀ ਸੀ, ਮੇਰੀ ਤਾਈ ਦੇ ਮਗਰ ਲੱਗੀ ਗਈ ਐ, ਉੱਥੋਂ ਹੀ ਗੱਲ ਸਾਰੀ ਵਿਗੜੀ ਐ। ਕੋਈ ਨਹੀਂ ਕੋਈ ਨਹੀਂ, ਮੈਂ ਬਾਹਲਾ ਨਹੀਂ ਸਮਾਨ ਲੈ ਕੇ ਆਇਆ, ਥੋੜੀ ਫੜਾ ਕੇ ਆਵਾਂਗੇ ਬੇਬੇ, ਅਸੀਂ ਵੀ ਕੋਈ ਕਾਮਲੇ ਨਹੀਂ ਹੈਗੇ, ਘਰੋਂ ਸਿੱਟਦੇ ਨਹੀਂ ਫਿਰਦੇ ਅਸੀਂ ਕੋਈ।
ਥੋੜਾ ਭਾਈ ਬਾਹਲਾ ਸਿਰਦੇ ਨਹੀਂ ਫਿਰਦੇ ਭਾਈ, ਨਾ ਥੋੜਾ ਨਾ ਬਾਹਲਾ, ਜਾਨ ਤਾਂ ਮੈਂ ਦਿੰਦੀ ਨਹੀਂ ਭਾਈ, ਭਾਵੇਂ ਦੀ ਨਾ ਕਿੰਨਾ ਮਰਜ਼ੀ ਜ਼ੋਰ ਲਾ ਲਓ।
ਮੈਨੂੰ ਹਰਪ੍ਰੀਤ ਨੇ ਕਿਹਾ ਸੀ ਉਹਦੇ ਕਹਿਣ ਤੇ ਸਮਾਨ ਲਿਆਂਦਾ, ਮੈਂ ਕੱਲਾ ਨਹੀਂ ਸਮਾਨ ਲੈ ਕੇ ਜਾਵਾਂਗੇ ਤਾਂ ਬੇਬੇ ਅਸੀਂ ਲਾਜ਼ਮੀ, ਹਟਾ ਤਾਂ ਤੂੰ ਸਕਦੀ ਨਹੀਂ ਸਾਨੂੰ।
ਚੱਲ ਕੋਈ ਨਾ ਦੇਖੂੰਗੀ ਸੋਨੂੰ ਜਾਂਦਿਆਂ ਨੂੰ ਫਿਰਦੇ ਨੇ। ਲੈ ਲੈ ਕੇ ਜਾਂਦੀ ਆ, ਲੈ ਜੋ ਸਮਾਨ ਜਾਊ ਮੈਂ ਸਾਨੂੰ ਦੇਣ।
ਆਪਦੇ ਜਾਣੀ ਤਿਆਰੀ ਕਰ ਲਈ। ਮੈਂ ਤਾਂ ਬਾਗੀ ਪਿੰਡ 'ਚ, ਮਗਰੋਂ ਮਗਰੋਂ ਦੋਨਾਂ ਜਣਿਆਂ ਨੇ ਤਿਆਰੀ ਕਰ ਲਈ ਵੀ ਪਤਾ ਨਹੀਂ ਅਸੀਂ ਆਈਂ ਵਗ ਜਾਂਗੇ ਬੇਬੇ ਤੋਂ ਚੋਰੀਆਂ, ਬੜਾ ਵਗ ਜਾਂਗੇ ਬੇਬੇ ਤੋਂ ਚੋਰੀਆਂ, ਆਈ ਨਹੀਂ ਮੈਂ ਸਾਨੂੰ ਜਾਣ ਦਿੰਦੀ। ਆ ਪਿਆ ਲਕੋਤਾ ਭਾਲ ਲੈਣ, ਅੱਬਾ ਤਾਂ ਥਿਆਉਂਦਾ ਹੀ ਨਹੀਂ, ਮੈਂ ਤਾਂ ਬਾਹਰ ਹੀ ਡਾ ਦਿੰਦੀ ਆ, ਇਹਦਾ ਬੜਾ ਥਿਆਊਗਾ। ਇਹਨਾਂ ਨੂੰ ਤਾਂ ਆਈਂ ਆਪਣੀ ਤਾਂ ਆਈਂ ਵਗ ਜਾਂਗੇ ਰਾ- ਰਾਜਵੀਰ ਕੋਲੇ, ਆਈ ਨਹੀਂ ਮੈਂ ਤੁਹਾਨੂੰ ਲੋਹੜੀਆਂ ਦੇਣ ਦਿੰਦੀ ਚੋਰੀਆਂ ਮੈਥੋਂ। ਲੈ ਦੇਖ ਲੈ, ਹਰਪ੍ਰੀਤ ਵੀ ਹੱਦ ਪਾਉਂਦੀ ਆ, ਮਗਰੀ ਜਰਕਦਿਆਂ ਨੇ। ਮੈਂ ਤਾਂ ਬਾਗੀ ਮਾੜਾ ਜਿਹਾ ਕੰਮ ਤੇ ਮਗਰੀ ਲੋਹੜੀ ਦਾ ਸਮਾਨ ਮੰਗਾ ਲਿਆ ਵੀ ਆਪਾਂ ਤਾਂ ਹੁਣੀ ਜਾ ਕੇ ਮਿਰਚ ਫੜਾ ਆਵਾਂਗੇ। ਉਹ ਤੋਂ ਤਾਂ ਲੈ ਮੈਂ ਆ ਗਈ ਕੁਦਰਤੀ, ਨਹੀਂ ਇਹ ਤਾਂ ਨਹੀਂ ਪਤਾ ਗੱਡੀ 'ਚ ਜਾ ਕੇ ਚਾਹ ਵੀ ਨਾ ਪੀਂਦੇ, ਜਰਕਦੇ ਨੇ ਫੜਾ ਕੇ ਆ ਜਾਂਦੇ ਮੈਥੋਂ ਚੋਰੀਆਂ ਚੋਰੀਆਂ। ਹਜੇ ਹੀ ਵਧੀਆ ਹੋ ਗਿਆ, ਮੈਂ ਤਾਂ ਆ ਗਈ।
ਕਿਹੜੇ ਵੇਲੇ ਹੋ ਗਏ ਗਏ ਨੂੰ, ਲਾ ਆਉਂਦਾ ਹੁਣ ਜੇ ਸਮਾਨ ਲੈ ਕੇ ਆਇਆ ਉਹ ਪੂਰਾ, ਐ ਨਹੀਂ ਪਤਾ ਉਦੋਂ ਨੂੰ ਬੁੜੀ ਆ ਜੇ।
ਉਹ ਬੇਬੇ ਦੇ ਕੋਲ ਹੀ ਪਿਆ ਸਮਾਨ ਤਾਂ ਬੇਬੇ ਨੂੰ ਟੱਕਰ ਗਈ ਸੀ ਰਾਹ 'ਚ। ਮੈਂ ਤਾਂ ਉਹਨੂੰ ਸਾਰੀ ਗੱਲ ਦੱਸਤੀ, ਕਰਾਂ ਮੈਂ ਝੂਠ ਜਾ ਵੀ ਬੋਲਿਆ। ਉਹ ਤੈਨੂੰ ਪਤਾ ਹੀ ਹੈ ਬੇਬੇ ਕਿੰਨੀ ਸ਼ਹਿਰ ਹੈ, ਕਦੀ ਘਰ ਵਾਸਤੇ ਸਮਾਨ ਭਾਈ ਮੈਨੂੰ ਪਤਾ ਹੀ ਹੈ ਉਹਦੇ ਪਿੱਛੇ ਕਿੱਦੇ ਦੇ ਫੜਾ ਕੇ ਗਿਆ। ਤੂੰ ਤਾਂ ਮੈਨੂੰ ਪਤਾ ਹੀ ਆ ਉਹਦੀ ਭੈਣ ਕੋਲੇ ਲੈ ਕੇ ਜਾਏਗਾ।
ਜਦੋਂ ਮੈਂ ਤੈਨੂੰ ਆਖਿਆ ਸੀ ਵੀ ਬੇਬੇ ਨੂੰ ਪਤਾ ਨਹੀਂ ਲੱਗਣਾ ਚਾਹੀਦਾ ਸਮਾਨ ਦਾ, ਬੇਬੇ ਨੂੰ ਤੂੰ ਐ ਕਹਿ ਦੀ ਵੀ ਇਹ ਤਾਂ ਮੈਂ ਘਰ ਦਾ ਸਮਾਨ ਲੈ ਕੇ ਆਇਆ, ਮੈਂ ਘਰੇ ਚਾਹੀਦਾ ਸਮਾਨ ਲੈ ਕੇ ਆਇਆ, ਤੂੰ ਦੱਸਣੀ ਨਹੀਂ ਸੀ ਮੈਂ ਡੱਬੇ ਲੈ ਕੇ ਆਇਆ।
ਬਥੇਰੇ ਮੈਂ ਬਹਾਨੇ ਮਾਰੇ, ਤੈਨੂੰ ਪਤਾ ਤਾਂ ਹੈਗਾ ਸਾਰੇ ਡੱਬੇ ਡੁੱਬੇ ਉਹਦੀ ਫਰੋਲ ਲਏ ਉਹਨੇ। ਉਹ ਤਾਂ ਹੁਣ ਐਂ ਕਹਿੰਦੀ ਐ, ਕਹਿੰਦੀ ਭਾਈ ਸਮਾਨ ਤਾਂ ਲਿਆ ਚੱਲ ਕੋਈ ਗੱਲ ਨਹੀਂ, ਵੀ ਸਮਾਨ ਫੜਾ ਕੇ ਨਾ ਆਓ, ਵੀ ਕੀ ਫਾਇਦਾ।
ਕੀ ਕਹਿੰਦੀ ਏ? ਹਾਂ, ਫੜਾ ਕੇ ਨਾ ਆਓ।
ਉਹ ਤਾਂ ਨਾ ਪਿਛਲੀਆਂ ਗੱਲਾਂ ਚੱਕੀ ਜਾਂਦੀ ਐ ਵੀ ਤੇਰੀ ਭੈਣ ਦੀ ਦੇਖ ਲੈ ਮਾਂ ਮੈਨੂੰ ਕੀ ਕੁਛ ਕਹਿੰਦੀ ਹੁੰਦੀ, ਉਹ ਤਾਈ ਵਾਲੀਆਂ ਗੱਲਾਂ ਉਹੀ ਬਸ ਪੁਰਾਣੀਆਂ।
ਫਿਰ ਤਾਈ ਨਾਲ ਤਾਈ ਦੀਆਂ ਰਹਿ ਗਈਆਂ, ਤਾਈ ਨਾਲ ਬੈਰ ਸੀ ਇਹਦਾ ਆਪਣਾ ਤਾਂ ਨਹੀਂ ਹੁਣ ਕੁੜੀ ਨਾਲ, ਕੁੜੀ ਕੋਲੇ ਤਾਂ ਹੁਣ ਆਪਾਂ ਜਾਣੀ ਆ।
ਉਹ ਇਹ ਦਰਾਣੀਆਂ ਜਠਾਣੀਆਂ ਵਾਲੀਆਂ ਪਿਛਲੀਆਂ ਗੱਲਾਂ ਕਾਹਨੂੰ ਛੱਡਦੀ ਐ ਬੇਬੇ?
ਤੂੰ ਬੇਬੇ ਨੂੰ, ਮੈਂ ਤੈਨੂੰ ਦੱਸਾਂ, ਤੂੰ ਬੇਬੇ ਨੂੰ ਪਿਆਰ ਨਾਲ ਸਮਝਾ ਕੇ ਦੇਖ ਲੈਣਾ ਵੀ ਬੇਬੇ ਮੰਨ ਜਾ, ਬੇਬੇ ਪੈਰੀਂ ਹੱਥ ਲਵਾ ਲਾ ਭਾਵੇਂ ਸਾਨੂੰ ਜਾਣ ਦੇ।
ਉਹ ਬਥੇਰਾ ਮੈਂ ਉਹ ਤਾਂ ਕਹਿੰਦੀ ਮੈਂ ਤਾਂ ਕਿੰਨਾ ਮਰਜ਼ੀ ਜ਼ੋਰ ਲਾ ਲਓ, ਸਮਾਨ ਤਾਂ ਮੈਂ ਤੁਹਾਨੂੰ ਲੋਹੜੀ ਤਾਂ ਫੜਾਉਣ ਨਹੀਂ ਦਿੰਦੀ ਤੇਰੀ ਭੈਣ ਨੂੰ, ਦੱਸ ਮੈਂ ਹੁਣ ਕੀ ਕਰਾਂ?
ਹੁਣ ਹੁਣ ਮੈਂ ਕੀ ਕਰਾਂ, ਹੁਣ ਮੈਂ ਰਾਜਵੀਰ ਨੂੰ ਕਿਹੜੇ ਮੂੰਹ ਜਵਾਬ ਦੇਵਾਂ? ਉਹਨੇ ਇੱਕ ਤੜਕੇ ਦਾ ਫੋਨ ਕਰਿਆ, ਉਹਨੇ ਮੈਨੂੰ ਪੁੱਛ ਲਿਆ, ਕਹਿੰਦੀ ਤੁਸੀਂ ਆਓਗੇ? ਮੈਂ ਕਿਹਾ ਹਾਂ ਬਈ ਆਵਾਂਗੇ ਅਸੀਂ।
ਉਹ ਆਵਾਂ ਲੈ, ਇਹ ਕਿਹੜੀ ਗੱਲ ਐ, ਜ਼ਰੂਰ ਜਾਵਾਂਗੇ ਆਪਾਂ ਭੈਣ ਕੋਲੇ, ਰਾਜਵੀਰ ਕੋਲੇ।
ਹਾਂ
ਬੇਬੇ ਜਿਹੜਾ ਜ਼ੋਰ ਲੱਗਦਾ ਤੂੰ ਲਾ ਲੈ, ਤੇ ਉਹ ਪਿਆ ਸਮਾਨ ਜਾ ਕੇ ਚੱਕ ਲੈ, ਤੂੰ ਹੱਥ ਥੱਲੇ ਕਰ ਲੈ।
ਹਾਂ, ਉਹ ਜਾਵੇਂਗਾ ਤਾਂ ਫੇਰ ਹੀ, ਜੇ ਬੁੜੀ ਮੂਹਰੇ ਅੜ ਕੇ ਖੜ ਗਈ, ਬੁੜੀ ਨੇ ਬਾਹਰ ਹੀ ਨਾ ਟੱਪਣ ਦਿੱਤਾ, ਫਿਰ ਕੀ ਕਰਾਂਗਾ?
ਉਹ ਕੀ ਅੜੂਗੀ, ਤੂੰ ਚੱਕ ਕੇ ਸਮਾਨ ਆਪਦੇ ਹੱਥ ਥੱਲੇ ਕਰ ਲੈ।
ਮੈਨੂੰ ਤਾਂ ਮੈਂ ਤੈਨੂੰ ਆਖਿਆ ਸੀ ਨਾਲੇ ਵੀ ਛੇਤੀ ਕਾਹਲੀ ਦੇ ਨੇ ਮੁੜਿਆ, ਜਦੋਂ ਨੂੰ ਬੇਬੇ ਘਰੇ ਆਊ ਉਦੋਂ ਨੂੰ ਆਪਾਂ ਟੱਪ ਜਾਂਦੇ ਆਪੇ, ਫਿਰ ਬੇਬੇ ਆਪਣਾ ਕੀ ਕਰ ਲੈਂਦੀ, ਕਿਰਾਂ ਲੈ ਕੇ ਟੱਪ ਜਾਂਦੇ। ਮੈਂ ਤਾਂ ਨੀਰਾ ਵੀ ਪਾਇਆ ਸੀ, ਮੱਝਾਂ ਨੂੰ ਸਾਰਾ ਕੰਮ ਨਿਬੇੜ ਲਿਆ।
ਮੱਝਾਂ ਨੂੰ ਨੀਰਾ ਬਸ ਨੀਰਾ ਪਾਤਾ, ਕੰਮ ਨਿਬੜ ਗਿਆ, ਤੇ ਤੂੰ ਚੱਕ, ਤੂੰ ਸਮਾਨ ਚੱਕ ਉਹ ਥੈਲਾ ਆਂਦਾ ਆਪਦੇ ਹੱਥ ਥੱਲੇ ਕਰ ਲੈ, ਮੈਂ ਕੱਢਦਾ ਮੋਟਰਸਾਈਕਲ।
ਹਾਂ, ਚਾਹ ਵੀ ਕਰਕੇ ਧਰੀ ਪਈ ਐ। ਚੱਲ ਮੈਂ ਚੱਕਦੀ ਆ, ਚੱਲ ਤੂੰ ਆ ਜਾ, ਮੋਟਰਸਾਈਕਲ ਕੱਢ ਆ ਜਾ। ਬਸ ਹੁਣ ਇੱਧਰ ਤਾਂ ਜਾਈ ਐ, ਪਸ਼ੂ ਦੇਖੀ ਐ ਆਪੇ। ਬੇਬੇ ਕਿੱਥੇ ਹੈਗੀ? ਬੇਬੇ ਤਾਂ ਕਿਤੇ ਦੀਂਦੀ ਨਹੀਂ। ਕਿੱਥੇ ਤੇਰਾ ਹੀ ਸਮਾਨ?
ਆ ਇੱਥੇ ਹੀ ਧਰਿਆ ਸੀਗਾ ਮੈਂ ਤਾਂ ਕੁਰਸੀ ਤੇ, ਬੇਬੇ ਬੈਠੀ ਸੀ ਨੇ ਸਮਾਨ ਪਿਆ ਸੀਗਾ ਉਰੇ।
ਲੈ ਕੁਰਸੀਆਂ ਤਾਂ ਖਾਲੀ ਪਈਆਂ, ਦੇਖ ਲਾ। ਆਹ ਕੁਰਸੀ ਧਰ ਕੇ ਗਿਆ ਸੀ, ਆਹ ਪਈ ਐ ਲੈ ਕੁਰਸੀ, ਕੁਰਸੀ ਖਾ ਗਈ ਸਮਾਨ ਫਿਰ।
ਹਾਂ ਬੇਬੇ ਕਿੱਧਰ ਆ ਗਈ ਨਾ ਬੇਬੇ
ਮੈਨੂੰ ਤਾਂ ਐਂ ਲੱਗਦਾ ਹੈ, ਉਹ ਬੈਠਕ ਦਾ ਬਾਹਰ ਅੜਿਆ ਪਿਆ ਹੈ। ਕਿਤੇ ਬੇਬੇ ਸਮਾਨ ਤਾਂ ਨਹੀਂ ਚੱਕ ਕੇ ਲੈ ਗਈ ਕਿਤੇ? ਨਹੀਂ
ਉਹ ਅੰਦਰ ਤਾਂ ਨਹੀਂ ਧਰਿਆ ਹੋਣਾ ਸਮਾਨ, ਤੂੰ ਤਾਂ ਐਵੇਂ ਹੀ ਕਰੀ ਜਾਨੀ ਐ। ਉਧਰ ਇੱਥੇ ਹੀ ਹੋਊ ਕਿਤੇ ਹੋਰ ਆ।
ਤੇ ਫਿਰ ਉਹ- ਨਾ ਹੋਰ ਸਮਾਨ ਗਿਆ ਕਿੱਧਰ ਫਿਰ? ਮੈਂ ਦੇਖਦੀ ਆਂ ਫਿਰ ਬਾਹਰ ਖੋਲ ਕੇ।
ਸਮਾਨ ਲੈ ਕੇ ਕਾਹਦੇ ਚ ਆਇਆ ਸੀ? ਇੱਥੇ ਤਾਂ ਹੁਣ ਮੈਨੂੰ ਤਾਂ ਕਿਤੇ ਨਹੀਂ ਦੀਂਦਾ ਕਿਤੇ। ਬੇਬੇ ਤੇਰੀ ਤੁਰੀ ਤਾਂ ਨਹੀਂ ਬੈਠੀ? ਬੂ ਮੈਂ ਮਰ ਜਾ, ਆ ਬੈਠੀ ਆ ਲਕੋਈ। ਆ ਮਿਲ ਗਿਆ ਝੋਲਾ, ਆ ਸਮਾਨ ਵਾਲਾ ਝੋਲਾ ਤਾਂ ਮਿਲ ਗਿਆ। ਬੇਬੇ ਅੰਦਰ ਤਰੀ ਬੈਠੀ ਸੀ।
ਕਿੱਥੇ ਪਿਆ ਸੀਗਾ?
ਆ ਸੀ, ਆਹੀ ਹੈ ਨਾ, ਆਹੀ ਡੱਬੇ।
ਹਾਂ, ਆਹੀ ਝੋਲਾ, ਆਹੀ ਝੋਲਾ ਹੈ, ਆਹੀ ਆਹੀ ਸਮਾਨ ਹੈ।
ਐਂ ਕਰ, ਬੇਬੇ ਤਾਂ ਹੁਣ ਹੀ ਨਹੀਂ ਜਰਕਦੇ ਨੇ। ਮੋਟਰਸਾਈਕਲ ਕੱਢ ਲਿਆ ਭੱਜ ਕੇ, ਆ ਜਾ ਲਿਆ।
ਬੇਬੇ ਜੇ ਆ ਗਈ, ਉਹਨੇ ਜਾਣ ਹੀ ਨਹੀਂ ਦੇਣਾ ਆਪਾਂ ਨੂੰ, ਹੋਰ ਪੰਗਾ ਖੜਾ ਹੋਊਗਾ। ਚੱਲ ਜੇ ਨਹੀਂ ਕਰਿਆ ਉਦੋਂ ਤਾਂ ਵਗ ਜਾਂਗੇ।
ਉਹ ਨਹੀਂ ਕੁਛ ਕਹਿੰਦੀ, ਕੇਰਾ ਟੱਪ ਜੀਏ ਫੇਰ ਦੇਖੀ ਜਾਊ।
ਆਹੋ ਆਹੋ, ਠੀਕ ਹੈ, ਵਗ ਜਾਂਗੇ ਉਦੋਂ ਨੂੰ ਤਾਂ ਬਥੇਰਾ।
ਕਿਹੜਾ ਮੋਟਰਸਾਈਕਲ ਲਿਆ, ਆ ਜਾ ਆ ਜਾ, ਕੱਢ ਲਿਆ ਮਾਰ। ਮਾੜਾ ਮੋਟਾ ਸਮਾਨ ਆਪਾਂ ਜਾਂਦੇ ਲੈ ਲਾਂਗੇ ਉੱਥੋਂ, ਜੇ ਥੋੜਾ ਹੋਇਆ।
ਉਹ ਆ ਜਾ, ਬਹਿ ਜਾ ਹੁਣ ਇੱਥੇ ਹੀ ਆ ਜਾ।
ਤੂਰੇ ਲਿਆ ਮੋਟਰਸਾਈਕਲ।
ਮੋਟਰਸਾਈਕਲ ਬੰਦ ਹੋ ਗਿਆ ਹੁਣ, ਮੈਂ ਦੱਸ ਕੀ ਕਰਾਂ?
ਹੁਣ ਮੋਟਰਸਾਈਕਲ ਦਾ ਖੜਾ ਕੇ ਖੜ ਜੀ ਆ, ਤੇਰੇ ਤਾਂ ਪੰਗਾ ਹੀ ਰਹਿੰਦਾ ਮੋਟਰਸਾਈਕਲ ਦਾ। ਆ ਗੱਡੀ ਸਿੱਖ ਲਾ, ਗੱਡੀ ਕਿੱਦਾਂ ਲੈ ਚਲਾਉਣ ਸਿੱਖੇਗਾ? ਕੀ ਹੋ ਗਿਆ ਹੁਣ? ਬੂ ਮੈਂ ਮਰ ਜਾਣੀ ਨਹੀਂ ਹੁਣ ਮੈਨੂੰ ਤਾਂ ਲੱਗਦਾ ਮੋਟਰਸਾਈਕਲ।
ਇਹਦਾ ਪਲੱਗ ਪੁਲੱਗ ਹੱਲ ਗਿਆ, ਇਹ ਨਹੀਂ ਹੁਣ ਸਟਾਰਟ ਹੁੰਦਾਗਾ।
ਤੂੰ ਕਰਕੇ ਦੇਖ ਸਟਾਰਟ ਦੁਬਾਰੇ, ਚਲਾ।
ਲੈ ਹੁੰਦੇ ਨਹੀਂ ਹੁਣ, ਦੱਸ ਮੈਂ ਕੀ ਕਰਾਂ?
ਕਰਤਾ ਪੰਗਾ ਉਹੀ। ਹੁਣ ਕਾਹਤੇ ਜਾਈਏ? ਐਂ ਕਰ, ਆ ਜਾ, ਆਪਾਂ ਤਾਏ ਕਾ ਮੋਟਰਸਾਈਕਲ ਫੜ ਲਾਂਗੇ ਦੂਜਿਆਂ ਦਾ। ਖੜਾ ਦੇ ਇੱਥੇ, ਆ ਜਾ ਭੱਜਾ।
ਉਹ ਆ ਗਈ ਬੇਬੇ, ਉਹ ਆਉਂਦੀ ਐ, ਕਰ ਲੈ ਹੁਣ ਗੱਲ, ਉਹਨੂੰ ਕਿਵੇਂ ਕਰੇਂਗੀ? ਇੱਧਰ ਹੀ ਆ ਜਾ, ਦੇਖੀ ਜਾਊ।
ਹੁਣ ਪੰਗਾ ਪਊਗਾ।
ਕਿੰਨਾ ਟਾਈਮ ਲੱਗ ਗਿਆ ਮੈਨੂੰ ਤਾਂ ਪਿੰਡ ਚ ਗਈ ਨੂੰ, ਕੰਮ ਧੰਦੇ ਵਗ ਜਾਨੀ ਆ ਉੱਥੇ ਮੱਲੋ ਮੱਲੀ ਟਾਈਮ। ਬੂ ਆਹਾ ਕਿਵੇਂ ਮੋਟਰਸਾਈਕਲ ਜਾਂ ਕੱਢੀ ਖੜੇ ਨੇ ਬਾਹਰ, ਪਤਾ ਨਹੀਂ ਮੇਰੇ ਮਗਰੋਂ ਮਗਰੋਂ ਕੀ ਸਕੀਮਾਂ ਬਣ ਜਾਂਦੀਆਂ ਨੇ ਇਹਨਾਂ ਦੀਆਂ। ਕੀ ਕਰ ਲਿਆ ਭਾਈ ਇਹਨੂੰ, ਕਿੱਧਰ ਜਾਂਦਾ ਸੀ?
ਬੇਬੇ ਅਸੀਂ ਤੇ
ਨੀ ਬੇਬੇ, ਆ ਸਮਾਨ ਫੜਾਉਣ ਜਾਂਦੇ ਸੀ, ਤੂੰ ਅੰਦਰ ਲੁਕੋ ਗਈ ਸਮਾਨ ਚੱਕ ਕੇ।
ਫੇਰ ਭਾਈ ਲੁਕਾਵਾਂ ਨਾ ਸਮਾਨ, ਇਹ ਤਾਂ ਮੈਂ ਹੁਣ ਵੀ ਲੁਕਾਉਂਗੀ ਭਾਈ, ਇਹ ਪੂਰੇ
ਬੇਬੇ ਸਿਆਣੀ ਸਿਆਣੀ ਕਿਉਂ
ਬੇਬੇ ਐ ਕਿਉਂ ਕਰਦੀ ਹੁੰਦੀ ਐ?
ਫੜਾ ਮੈਨੂੰ।
ਸਮਾਨ ਲੁਕਾਉਂਦੀ ਨੇ, ਕੀ ਗੱਲ ਆ?
ਨਹੀਂ ਤੂੰ ਮੈਨੂੰ ਫੜਾ ਭਾਈ। ਤੇ ਫਿਰ ਮੋਟਰਸਾਈਕਲ ਹੁਣ ਕੀ ਹੋ ਗਿਆ, ਖੜ ਗਿਆ ਇਹ?
ਇਹ ਤਾਂ ਖਰਾਬ ਹੋ ਗਿਆ, ਪਤਾ ਨਹੀਂ ਇਹਨੂੰ ਕੀ ਹੋ ਗਿਆ, ਸਟਾਰਟ ਹੀ ਨਹੀਂ ਹੋਇਆ।
ਪਤਾ ਨਹੀਂ ਇਹਦੇ ਪਲੱਗ ਨੂੰ ਕੀ ਹੋ ਗਿਆ।
ਪਲੱਗ ਨੂੰ ਹੋਣੇ ਸੀ, ਚੋਰੀ ਦੇ ਪੁੱਤ ਕਿਤੇ ਗੱਭਰੂ ਹੋਏ ਨੇ, ਤੁਸੀਂ ਚੋਰੀ ਨਾਲ ਜਾਂਦੇ ਸੀ ਫਿਰ ਤਾਂ ਬਾਗੇ
ਬੇਬੇ ਤੇਰੇ ਮੂਹਰੇ ਮਿਹਨਤੀ ਵਿਚਾਰੀ ਨੇ ਤੜਕੇ ਦਾ ਫੋਨ ਕੀਤਾ ਹੋਇਆ, ਬੰਦੇ ਦੀ ਬੇਇੱਜ਼ਤੀ ਹੋਈ ਨੇ ਦਰਾਣੀਆਂ ਜਠਾਣੀਆਂ ਚ, ਕੋਈ ਬਾਲਾ ਸਮਾਨ ਨਹੀਂ ਦੇ ਕੇ ਆਉਂਦੇ।
ਹੋ ਜਾਂਦੇ ਬੇਇੱਜ਼ਤੀ। ਉਹਦੀ ਮਾਂ ਕਿਵੇਂ ਮੇਰੇ ਨਾਲ ਕਰਦੀ ਸੀ ਦਰਾਣੀ ਠਾਣੀ ਨਾਲ। ਆਹੋ ਨਾ ਭਾਈ
ਬੇਬੇ ਫੜਾ ਉਰੇ ਮੈਨੂੰ।
ਲੈ ਹੁਣ ਅੰਦਰ ਕਿੱਧਰ ਲੈ ਕੇ ਜਾਨੀ ਐ?
ਨਾ।
ਬਾਹਰ ਕਢਾਉਣੀ ਐ?
ਲੈ ਦੇਖ ਲੈ ਬੇਬੇ, ਜਮਾ ਸਰੀਰ ਪਿਆ ਹੈਗਾ।
ਬੇਬੇ ਬਾਹਰ ਕਾਹਤੋਂ ਡਾਇਆ ਨੀ ਬੇਬੇ?
ਬੇਬੇ ਬਾਹਰ ਖੋਲ ਦੇ ਹੁਣ, ਸਾਨੂੰ ਲੈ ਜਾਂਦੇ, ਸਮਾਨ ਫੜਾਇਆ ਹੁਣ ਤੇ ਭੈਣ ਕੋਲੇ।
ਬੇਬੇ
ਹਾਂ ਕੀ ਆ ਭਾਈ?
ਬੇਬੇ ਬਣ ਕੇ ਕਿਉਂ ਐ ਕਰਦੀ ਐ ਤੂੰ? ਸਮਾਨ ਫੜਾ ਦੇ।
ਨਾ ਭਾਈ ਮੈਂ ਨਹੀਂ ਜਾਣ ਦਿੰਦੀ ਸਮਾਨ, ਉਹੀ ਘਰੇ ਆਪ ਖਾ ਲੋ।
ਬੇਬੇ ਕੀ ਕਰੇਂਗੀ ਸਮਾਨ ਨਾ? ਮੇਰੇ ਪੇਕੇ ਵਾਧੂ ਦੇ ਜਾਣਗੇ।
ਕੋਈ ਨਾ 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 ਭਾਈ ਮੈਂ ਨਹੀਂ ਜਾਣ ਦਿੰਦੀ, ਰਾਜੀ ਰਹੋ ਗੁੱਸੇ ਰਹੋ।
ਉਹ ਬੇਬੇ ਸਮਾਨ ਫੜਾ ਦੇ ਹੁਣ, ਮੈਂ ਲੈ ਤਾਂ ਆਇਆ।
ਤੂੰ ਤਾਂ ਜੇ ਮੈਂ ਦੋ ਮਿੰਟ ਨਾ ਆਉਂਦੀ ਬਾਹਰੋਂ ਤੁਸੀਂ ਤਾਂ ਟੱਪ ਗਏ ਸੀ।
ਬੇਬੇ ਨਹੀਂ ਲੈ ਕੇ ਜਾਂਦੇ, ਨਹੀਂ ਲੈ ਕੇ ਜਾਂਦੇ, ਤੂੰ ਬਾਹਰ ਖੋਲ ਦੇ। ਨਹੀਂ
ਬਾਹਰ ਕਿਉਂ ਖੋਲ ਦੇ?
ਮੈਨੂੰ ਪਤਾ ਹੈ।
ਬੇਬੇ ਨੂੰ ਮਨਾ ਲਾ, ਬੇਬੇ ਬਣ ਕੇ ਪੈਰੀਆਂ ਥਲਵਾ ਲਾ। ਕੱਲਾ ਲੋਹੜੀ ਦਾ ਸਮਾਨ ਦੇਣ ਦੇ ਦੇ, ਮੁੜ ਕੇ ਜਮਾ ਨਾ ਜਾਣ ਦੇ।
ਨਾ ਭਾਈ ਨਾ, ਨਾ ਲੋਹੜੀ ਦਾ ਨਾ ਦੀਵਾਲੀ ਦਾ, ਮੈਂ ਤਾਂ ਕਾਸੇ ਦਾ ਨਹੀਂ ਦੇਣ ਦਿੰਦੀ, ਆਪ ਖਾਵਾਂਗੇ ਉਹੀ।
ਤੇ ਫਿਰ ਬਾਹਰ ਤਾਂ ਖੋਲ ਦੇ।
ਬਾਹਰ ਖੋਲ।
ਲੈ ਕੇ ਬਾਹਰ ਖੋਲ, ਬਾਹਰ ਮੈਂ ਤਾਂ ਤਾਂ ਖੋਲੂ ਭਾਈ ਜੇ ਜਾਂਦੇ ਨਹੀਂ।
ਬੇਬੇ ਨਹੀਂ ਜਾਂਦੇ, ਨਹੀਂ ਜਾਂਦੇ, ਪਰ
ਜਮਾ ਨਹੀਂ ਜਾਂਦੇ।
ਨਹੀਂ ਜਾਂਦੇ।
ਬਾਹਰ ਖੋਲ ਦੇਣ ਦੇ ਬੇਬੇ ਨੂੰ।
ਚੰਗਾ ਨਹੀਂ ਜਾਂਦੇ, ਖੋਲ ਦੇ ਬਾਹਰ।
ਬੇਬੇ ਦਾ ਸਰੀ ਪਿਆ ਜਮਾ।
ਲੈ ਭਾਈ, ਮੈਂ ਹੁਣ ਜਾਣ ਜੂਣ ਨਹੀਂ ਦਿੰਦੀ, ਕਿਤੇ ਆਖੋ ਵੀ ਅਸੀਂ ਵਗ ਜਾਂਗੇ। ਝੋਲਾ ਤਾਂ ਮੈਂ ਆਪਦੇ ਕੋਲ ਹੀ ਰੱਖੂੰਗੀ।
ਕੋਲੇ ਕੀ ਕਰਾਏਂਗੀ ਝੋਲੇ ਤੋਂ?
ਕਿਉਂ?
ਚੰਗਾ ਬੇਬੇ, ਕੋਲੇ ਰੱਖ ਲਾ, ਆ ਜਾ ਪਰੇ ਬਹਿ ਜਾਂਦੇ ਆ, ਨਾ ਜਾਈ।
ਚੰਗਾ ਭਾਈ ਚੱਲ। ਆ ਮੋਟਰਸਾਈਕਲ ਤਾਂ ਕਿਸੇ ਨੂੰ ਦਿਖਾ ਕੇ ਦੇਖ ਲੈਂਦਾ, ਕਾਚੂ ਵਰਗੇ ਨੂੰ ਦਿਖਾ ਨਾ।
ਦੇਖ ਲੈ, ਜੇ ਤੂੰ ਤਾਂ ਮਿੰਟ ਮਾਰਦੇ ਭਾਈ, ਨਾ ਤਾਂ ਤੇਲ ਮਚਾ ਕੇ ਆਉਂਦੇ।
ਆ ਮੈਨੂੰ ਤਾਂ ਐ ਲੱਗਦਾ ਹੈ, ਮੋਟਰਸਾਈਕਲ ਵੀ ਤੇ ਗਜਾ ਰੱਖਿਆ ਵੀ ਜੇ ਕੁੜੀ ਕੋਲੇ ਜਾਣ ਲੱਗੇ ਤੂੰ ਖੜ ਜੀ ਮੋਟਰਸਾਈਕਲ ਦੇ ਵੀ ਕੰਨ 'ਚ।
ਆਹੋ, ਇਹ ਵੀ ਮੈਂ ਬਸ ਫਿਰ ਕਿਵੇਂ ਤੁਸੀਂ ਆਖੋ ਭਾਈ ਉਵੇਂ ਸਹੀ, ਮੇਰੇ ਵਰਗਾ ਹੀ ਹੋ ਰਿਹਾ ਮੋਟਰਸਾਈਕਲ ਵੀ ਤੁਹਾਡਾ।
ਹਾਂ, ਇਹਦੇ ਵੀ ਕੰਨ 'ਚ ਫੂਕ ਮਾਰ ਗਈ। ਹਾਂ
ਆਹੋ, ਸੋਨੂੰ ਆਏ ਵੀ
ਬੇਬੇ, ਚੰਗਾ ਨਹੀਂ ਹੁੰਦਾ ਕੁੜੀਆਂ ਕੋਲੇ ਜਾਏ ਤੋਂ ਨਾ ਕੁਛ ਘਟਦਾ ਨਹੀਂ ਹੁੰਦਾ, ਕੁੜੀਆਂ ਕੋਲੇ ਜਾਏ ਤੋਂ ਤਾਂ ਵਾਧਾ ਹੁੰਦਾ ਹੁੰਦਾ, ਨਹੀਂ ਘਾਟਾ ਹੁੰਦਾ। ਲਾ ਚੱਲ ਪਿਆ,
ਮੋਟਰਸਾਈਕਲ ਸਟਾਰਟ ਹੋ ਗਿਆ, ਚੱਲ ਚੱਲੀਏ ਬੇਬੇ, ਵਗ ਜਾਂਦੇ ਸਾਨੂੰ ਹੁਣ ਤਾਂ ਮੋਟਰਸਾਈਕਲ ਵੀ ਸਟਾਰਟ ਹੋ ਗਿਆ।
ਨਾ ਨਾ ਘਾਟਾ ਤਾਂ ਨਹੀਂ, ਨਹੀਂ ਭਾਈ ਘਾਟਾ ਨਹੀਂ ਹੁੰਦਾ ਹੁੰਦਾ। ਉਹ ਭਾਈ ਆਪਦੀ ਮਾਂ ਨੂੰ ਸੀ ਸਮਝਾਉਂਦੀ ਵੀ ਤੂੰ ਕਿਉਂ ਲੜਦੀ ਆਂ ਮੇਰੀ ਚਾਚੀ ਨਾਲ, ਮਾਸੀ ਨਾਲ।
ਚੱਲ ਤੂੰ ਆ ਝੋਲਾ ਅੰਦਰ ਲੈ, ਇਹਨੂੰ ਫੜਾ ਦੇ ਲੈ, ਤੂੰ ਅੰਦਰ ਧਰਿਆ ਝੋਲਾ,
ਕੋਈ ਨਾ, ਮੈਂ ਤਾਂ ਆਉਣਾ ਅੰਦਰ।
ਲੈ ਧਰਿਆ ਭਾਈ, ਚੰਗਾ ਧਰਿਆ ਭਾਈ, ਜਾ ਅੰਦਰ ਜਾ, ਵਗ ਜਾ।
ਅੰਦਰ ਧਰਿਆ। ਹਾਂ ਬੇਬੇ ਤੂੰ ਚਲੋ ਮੈਂ ਸੰਗ ਕੋਲੇ ਜਾ ਦੇਖ ਕੇ ਆਈ, ਧਰ ਦੇ ਇੱਥੇ ਨਾ ਝੋਲਾ, ਮੋਟਰਸਾਈਕਲ ਤਾਂ ਹੁਣ ਚੱਲ ਪਿਆ। ਮੈਂ ਸੰਗ ਨਹੀਂ ਜਾ ਕੇ ਮਾੜਾ ਬੇਬੇ ਬਣ ਕੇ ਉਹਨਾਂ ਮੈਂ ਝੋਟੀ ਨਾ ਸਿੰਗ ਫਸਾਈ ਬੈਠੀ, ਮੈਂ ਤੈਨੂੰ ਦੱਸਣਾ ਭੁੱਲ ਗਈ।
ਚੰਗਾ ਮੈਂ ਤੇ ਮੈਂ ਜਾ ਕੇ ਬੂ ਮੇਰੇ ਮਗਰੋਂ ਹਾਂ, ਮੈਂ ਦੇਖ ਕੇ ਆਉਣੀ ਆ।
ਹਾਂ ਭੱਜ ਕੇ ਨਾ ਦੇਖ ਭੱਜ ਕੇ, ਚਲ ਭੱਜ, ਕੱਢ ਲੈ ਮੋਟਰਸਾਈਕਲ ਭੱਜ ਕੇ, ਕੱਢ ਲੈ ਕੱਢ ਲੈ ਮੋਟਰਸਾਈਕਲ ਕੱਢ ਲੈ, ਜੱਕ ਦੇ ਨੇ ਬਹਿ ਜੂ ਮੈਂ ਤਾਂ ਤੇਰੇ ਨਾਲ। ਜਦੋਂ ਨੂੰ ਬੇਬੇ ਮੁੜ ਕੇ ਆਊ ਟੱਪ ਜਾਂਗੇ ਨਾ, ਤੋਰ ਲਾ ਹੁਣ ਤੂੰ, ਤੋਰ ਲਾ ਬਾਹਰ ਕੱਢ, ਇੱਥੇ ਮੈਨੂੰ ਖਿੱਚ ਲੂਗੀ ਫੜ ਕੇ।
ਬਹਿ ਜਾ।
ਲੈ ਝੋਲਾ ਫੜ, ਝੋਲਾ ਫੜ, ਝੋਲਾ ਮੂਹਰੇ ਧਰ ਲਾ। ਹੋ ਹੁੰਦੀ ਆ ਬੇਬੇ ਤਾਂ ਦਵਾਲ ਲਾ, ਮੋਟਰਸਾਈਕਲ ਆ ਗਈ ਆ ਗਈ ਆ ਗਈ।
ਬੂ ਮੈਨੂੰ ਤਾਂ ਜਾਣ ਕੇ ਟਾਲ ਗਏ, ਹੋ ਭਾਗ ਗਏ ਬੂ ਮੋਟਰਸਾਈਕਲ ਲੈ ਕੇ। ਮੈਂ ਖੜ ਜਾ, ਕਿਹੜਾ ਉੱਡ ਗਏ ਹਾਏ। ਬੂ ਤਾਂ ਉਹ ਭੱਜ ਕੇ ਲੈ ਗਏ ਮੋਟਰਸਾਈਕਲ ਤਾਂ, ਹਾਏ ਹੋ ਭਾਗ ਗਏ। ਮੈਂ ਮਰ ਜਾ, ਮੈਨੂੰ ਜਾਣ ਕੇ ਟਾਲਤਾ ਇਹਨਾਂ ਨੇ ਤਾਂ ਵੀ ਬੇਬੇ ਇਹਨੇ ਪਸ਼ੂਆਂ ਚ ਉਲਝ ਜੂਗੀ ਤੇ ਵੀ ਅਸੀਂ ਬਸ ਆਹੋ ਕਰ ਲਾਂਗੇ, ਚਰਕਦੇ ਨੇ ਵਗ ਜਾਂਗੇ। ਕੋਈ ਨਾ, ਮੈਂ ਡਾਉਣੀ ਆ ਗੇਟ, ਆਉਣਗੇ ਕਿੱਥੇ, ਵੜਨਗੇ ਕਿੱਥੇ, ਕਿਹਦੇ ਘਰੇ ਆ ਕੇ ਆ ਜਾਣ। ਦੇਊ ਮੈਂ ਆਉਂਦਿਆਂ ਨੂੰ ਚਾਹ ਪਾਣੀ ਬਣਾ ਕੇ ਤੇ ਨਾਲੇ ਸਬਜ਼ੀਆਂ ਬਣਾ ਕੇ ਡੱਕਾ ਡਾਲ ਕੇ ਉਹ ਕਰਦੀਆਂ ਆ ਜਾਣ। ਐਂ ਆਖੂੰਗੀ ਵੀ ਕਿੱਧਰੋਂ ਆਏ ਹੋ, ਉਧਰ ਹੀ ਵਗ ਜਾਓ, ਉਸੇ ਕੁੜੀ ਕੋਲ ਹੀ ਵਗ ਜਾਓ, ਸੱਬਰ ਡਾਉਂਗੀ। ਚੱਕ ਹੁਣ ਆਉਣਗੇ ਕਿੱਥੇ, ਵੜ ਜਾਣਾ ਆ ਕੇ। ਹੁਣ ਸਾਮੀ ਮੁੜ ਕੇ ਕੁੜੀ ਕੋਲ ਹੀ ਵਗ ਜਾਣਗੇ। ਕਦੋਂ ਆ ਗਏ ਲੈ ਕੇ ਮੋਟਰਸਾਈਕਲ। ਘਰੇ ਘਰੇ ਨਹੀਂ ਮੈਂ ਵੜਨ ਦਿੰਦੀ, ਜੇ ਘਰੇ ਬਾੜੂੰਗੀ ਤਾਂ ਕਿਸੇ ਗੱਲ ਨਾ ਬਾੜੂ ਉਹਨਾਂ ਨੂੰ, ਕਰਕੇ ਗੱਲ ਫੇਰ ਘਰੇ ਬਾੜੂ। ਭਾਵੇਂ ਮੈਨੂੰ ਆਪਦਾ ਅੱਧ ਚੁੱਲ੍ਹਾ ਧਰਨਾ ਪੈ ਜੇ, ਮੈਂ ਹੁਣ ਉਹਦੇ ਬਾਹਲਾ ਕਰੂਗੀ, ਮੈਂ ਨਾਲ ਵੀ ਨਹੀਂ ਰਹਿੰਦੀ ਵੀ ਭਾਈ ਆਦੀ ਚਾਚੇ ਦੀ ਕੁੜੀ ਕੋਲ ਹੀ ਵਗ ਜਾਓ।
ਗੇਟ ਹੀ ਲਾ ਰੱਖਿਆ ਬੇਬੇ ਨੇ ਤਾਂ।
ਮੈਨੂੰ ਤਾਂ ਐ ਲੱਗਦਾ ਉਦੋਂ ਆਣਾ ਪੰਗਾ ਪੈ ਗਿਆ, ਹੁਣ ਬੇਬੇ ਨੇ ਗੇਟ ਡਾਲਿਆ।
ਚੱਲ ਖਲਾ ਗੇਟ, ਖਲਾ ਬੇਬੇ ਨੂੰ। ਬੇਬੇ ਬਾਹਰ ਖੋਲ ਦੇ।
ਬੇਬੇ
ਕੀ ਆ ਭਾਈ?
ਲੈ ਬੇਬੇ ਨੇ ਤਾਂ ਬਾਹਰ ਹੀ ਲਾ ਰੱਖਿਆ।
ਬੇਬੇ ਬਾਹਰ ਖੋਲ, ਬਾਹਰ ਕਟਾਈ ਬੈਠੀ ਐ।
ਬਾਹਰ ਨਹੀਂ ਭਾਈ ਖੁੱਲਦਾ ਹੁਣ, ਬਾਹਰ ਖੁੱਲਣ ਵਾਲਾ ਟਾਈਮ ਤਾਂ ਗਿਆ।
ਬੇਬੇ ਕੋਈ ਪਸ਼ੂ ਨਹੀਂ ਆਉਂਦੇ ਹੁਣ, ਅਸੀਂ ਤਾਂ ਆ ਗਏ ਘਰੇ।
ਕੋਈ ਨਾ ਭਾਈ, ਪਸ਼ੂ ਤਾਂ ਮੈਂ ਲਾਏ ਨਹੀਂ, ਮੈਂ ਤਾਂ ਬੰਦਿਆਂ ਤੋਂ ਲਾਇਆ ਭਾਈ।
ਕਿਹੜੇ ਬੰਦਿਆਂ ਤੋਂ?
ਸੋਥੋਂ।
ਕੀ ਗੱਲ?
ਆਹੋ ਖੁਦ ਉਹੀ ਘਰ ਹੈ ਭਾਈ, ਕਿੱਥੋਂ ਛੱਡ ਕੇ ਗਏ ਸੀ, ਚੋਰੀਆਂ ਭੱਜੇ ਸੀ।
ਗੁੱਸੇ ਹੋ ਗਈ ਬੇਬੇ ਤਾਂ ਲੈ ਹੁਣ।
ਬੇਬੇ ਫੇਰ ਕੀ ਹੁੰਦਾ ਹੈ, ਸਮਾਨ ਹੀ ਫੜਾ ਕੇ ਆਇਆ, ਤੂੰ ਜਾਣ ਨਹੀਂ ਸੀ ਦਿੰਦੀ, ਫਿਰ ਹੋਰ ਕੀ ਕਰੀਏ?
ਉਹੀ ਘਰ ਹੈ ਭਾਈ, ਕਿੱਥੋਂ ਛੱਡ ਕੇ ਉੱਡੇ ਸੀ ਉਹ, ਹੁਣ ਚੰਗਾ ਲੱਗਦਾ ਸਾਨੂੰ ਉਹੀ ਘਰ।
ਬੇਬੇ ਬਾਹਰ ਖੋਲ ਲਿਆ, ਆਪਣਾ ਬੜਾ ਵੱਡਾ ਮਸਲਾ ਹੱਲ ਹੋ ਗਿਆ।
ਕੋਈ ਨਾ ਭਾਈ, ਬਾਹਲਾ ਵੱਡਾ ਮਸਲਾ ਮੈਨੂੰ ਪਤਾ ਹੀ ਹੈ ਕੀ ਹੱਲ ਹੋ ਗਿਆ।
ਬੇਬੇ ਤੂੰ ਬਾਹਰ ਤਾਂ ਖੋਲ ਕੇ ਰਾ।
ਬੇਬੇ ਤੈਨੂੰ ਫੇਰ ਦੱਸਾਂਗੇ, ਤੂੰ ਕਹਿੰਦਾ ਬਾਹਰ ਤਾਂ ਗੇਟ ਤਾਂ ਖੋਲ।
ਨਾ ਭਾਈ, ਮੈਂ ਨਹੀਂ ਖੋਲਦੀ ਗੇਟ ਗੂਟ, ਕਿੱਧਰੋਂ ਆਏ ਉਧਰ ਹੀ ਵਗ ਜਾਓ, ਆਦੀ ਭੈਣ ਕੋਲ ਹੀ ਵਗ ਜਾਓ, ਤਾਈ ਦੀ ਕੁ- ਕੁੜੀ ਕੋਲੇ।
ਬੇਬੇ ਤੂੰ ਐਂ ਕਿਉਂ ਕਰੀ ਜਾਨੀ ਐ, ਸਿਆਣੀ ਬਣੀ ਐ, ਕਰਾ ਗੇਟ ਖੋਲ ਦੇ ਤੂੰ ਇੱਕ ਵਾਰੀ, ਤੈਨੂੰ ਗੱਲ ਦੱਸਾਂਗੇ, ਬਾਹਲੀ ਵਧੀਆ ਗੱਲ ਐ।
ਮੈਂ ਤਾਂ ਭਾਈ ਹੁਣ ਸਿਆਣੀ ਹੈ ਹੀ ਨਹੀਂ, ਮੈਂ ਤਾਂ ਹੁਣ ਕਮਲੀ ਐ।
ਬੇਬੇ
ਬੇਬੇ ਖੋਲ ਦੇ ਬਾਹਰ।
ਬਾਹਰ ਨਹੀਂ ਖੋਲਦਾ ਭਾਈ, ਕੇਰਾ ਆਖ ਦੋ ਵੇਰੀ ਖੋ ਆਖ।
ਲੈ ਤੂੰ ਮੰਨ ਲੈ ਗਲਤੀ, ਮੰਨ ਲੈ ਸਾਤੋਂ ਗਲਤੀ ਹੋ ਗਈ ਬੇਬੇ।
ਕੋਈ ਨੀ ਬੇਬੇ, ਪੈਰੀਂ ਹੱਥ ਲਾ ਕੇ ਗਲਤੀ ਮੰਨ ਲਾਂਗੇ, ਇੱਕ ਵਾਰੀ ਬਾਹਰ ਖੋਲ ਦੇ, ਬਾਹਰ ਕੇ ਖੜੇ ਤਾਂ ਭੈੜੇ ਲੱਗਦੇ ਆ।
ਭਾੜੇ ਤਾਂ ਭਾਈ ਉਦੋਂ ਕਦੇ ਚੋਰੀਆਂ ਜਾਂਦੇ ਸੀ ਭਾਈ, ਉਦੋਂ ਵੀ ਲੱਗਦੇ ਸੀ ਬਾਹਰ ਇੱਕ ਇੱਕ।
ਬੇਬੇ ਗਵਾਂਢੀਆਂ ਦੇ ਨਾ ਮਿਸਤਰੀ ਲੱਗਿਆ ਪਿਆ, ਉਹ ਝਾਕੀ ਜਾਂਦੇ, ਤੂੰ ਬਾਹਰ ਖੋਲ ਦੇ।
ਬੇਬੇ ਖੋਲ ਦੇ ਬਾਹਰ, ਐ ਨਾ ਕਰ ਤੂੰ, ਤੂੰ ਸਿਆਣੀ ਐ ਬਾਹਲੀ।
ਨਾ ਕੋਈ ਨਾ, ਛੋਡੇ ਵਰਗੀ ਤਾਂ ਕੀ ਕਰਨੀ ਆ, ਲੈ ਬਾਹਰ ਤਾਂ ਮੈਂ ਖੋਲ ਦਿੰਨੀ ਆਂਗੀ।
ਲੈ ਬੇਬੇ, ਬੇਬੇ ਤਾਂ ਬਾਹਲੀ ਸਿਆਣੀ ਹੈਗੀ।
ਹਾਂ
ਚਲ ਕੋਈ ਨੀ ਬੇਬੇ, ਗਲਤੀ ਮੰਨ ਲੈਣੇ, ਤੇਰੇ ਪੈਰੀਂ ਹੱਥ ਲਾ ਲੈਣੇ,
ਬੇਬੇ ਆਪਣਾ ਤਾਂ ਬਾਲਾ
ਨਾ ਭਾਈ,
ਅੱਜ ਗਲਤੀ ਹੋ ਗਈ ਬਸ।
ਬੇਬੇ ਆਪਣਾ ਦਾ ਬਾਲਾ ਵੱਡਾ ਮਸਲਾ ਹੱਲ ਹੋ ਗਿਆ।
ਨਹੀਂ ਭਾਈ, ਮੈਂ ਲਾਉਣੀਆਂ ਤੁਹਾਡੇ ਪੈਰੀਂ ਹੱਥ।
ਚਾਰ ਕਿੱਲੇ ਜਿਹੜੀ ਭੈਣ ਦੇ ਨਾਲ ਜ਼ਮੀਨ ਸੀ ਨਾ, ਮੇਰੇ ਨਾਲ ਬਾਊਗੀ ਉਹ।
ਕੀ ਹੱਲ ਹੋ ਗਿਆ ਭਾਈ? ਚੱਲ ਕੋਈ ਨਾ ਭਾਈ, ਹੁਣ ਚਾਰ ਕਿੱਲੇ ਕਰੀ ਤੇਰੀ ਭੈਣ ਦੇ ਆਉਂਗੇ ਨਾ, ਉਹੀ ਖਾ ਲਿਆ ਕਰਿਓ।
ਕੀ ਗੱਲ ਬੇਬੇ?
ਹਾਂ, ਕਿਹੜੇ ਛੇ ਕਿੱਲੇ ਮੇਰੇ ਨਾਲ ਆ, ਮੈਂ ਨਹੀਂ ਹੁਣ ਦਿੰਦੀ।
ਬੇਬੇ ਤੂੰ ਕਿਉਂ ਨਹੀਂ ਦਿੰਦੀ, ਕੀ ਗੱਲ?
ਨਾ ਨਾ, ਮੈਂ ਤਾਂ ਆਪਦੇ ਭਾਈ ਭਾਵੇਂ ਨਾ ਕਹਿੰਦਾ ਕੋਈ, ਮੈਂ ਤਾਂ ਰੱਖੂਗੀ, ਮੈਂ ਤਾਂ ਭਾਵੇਂ ਉਹਨੂੰ ਨਾਲ ਲਵਾ ਦਿਆਂ।
ਤੂੰ ਕੀ ਕਰੇਂਗੀ ਜ਼ਮੀਨ ਦਾ ਹੁਣ? ਕਿਹਨੂੰ ਰੱਖੇਂਗੀ ਹੁਣ ਤੂੰ?
ਤੇਰਾ ਭਲਾ ਹੋ ਜਾਵੇ ਬੇਬੇ, ਤੇ
ਮੈਂ ਤਾਂ ਕਿਸੇ ਨੂੰ ਰੱਖ ਲੂੰਗੀ ਭਾਈ ਆਪਦੇ ਨੂੰ, ਮੈਂ ਤਾਂ ਹੋਰ ਪੁੱਤ ਬਣਾ ਲੂੰਗੀ ਆਪਦਾ।
ਐਵੇਂ ਕਰੀ ਜਾਂਦੇ ਬੇਬੇ, ਤੂੰ ਆ ਜਾ ਪਰੇ, ਕਿਹੜਾ ਜ਼ਮੀਨ ਲਵਾਊ, ਕਿਹਦੇ ਨਾਲ ਲਵਾਉਣੀ ਹੈ ਜ਼ਮੀਨ, ਆ ਜਾ। ਬੇਬੇ ਲਵਾਊਗੀ ਜ਼ਮੀਨ ਨਾ।
ਲਵਾਉਂਦੀ ਕਿਉਂ ਨਹੀਂ ਭਾਵੇਂ ਮੈਂ ਹੁਣ ਤੁਹਾਡੇ ਨਾਲ ਨਹੀਂ ਭਾਈ ਰੋਟੀਆਂ ਖਾਂਦੀ, ਮੈਂ ਤਾਂ ਮੈਂ ਤਾਂ ਆਪਦਾ ਅੱਡ ਚੁੱਲ੍ਹਾ ਧਰੂੰਗੀ ਤੇ ਆਪਦੀਆਂ ਪਕਾਇਆ ਕਰੂੰਗੀ, ਖਾਇਆ ਕਰੂੰਗੀ ਮੈਂ।
ਬੇਬੇ ਕਿਉਂ ਇੰਨੀ ਕੁ ਗੱਲ ਦਾ ਐਡਾ ਗੁੱਸਾ ਮੰਨਦੀ ਐ? ਆ ਮੋਟਰਸਾਈਕਲ ਤਾਂ ਅੰਦਰ ਲੈ ਜਾ ਕੇ।
ਉਹ ਬੇਬੇ ਆ ਜਾ, ਕਹਾਂ ਆਇਆ ਤੂੰ, ਕਿਉਂ ਅਸਾਂ ਇਸ ਤਰ੍ਹਾਂ ਗਲਤੀ ਤਾਂ ਮੰਨੀ ਨੇ, ਕੀ ਗੱਲ ਹੈ ਜੇ ਭੈਣ ਨੂੰ ਲੋੜੀ ਫੜਾਇਆ ਐਡੀ ਕੀ
ਬੇਬੇ ਇਹ ਤੋਂ ਗਲਤੀ
ਗਲਤੀ ਕਾਹਦੀ ਆ ਭਾਈ?
ਤੋਂ ਗਲਤੀ ਹੋ ਗਈ?
ਹਾਂ, ਕਿਦੋਂ ਭਾਈ ਤੁਹਾਨੂੰ ਭਾਈ ਮੈਂ ਕਿਹੜਾ ਬੰਦਿਆਂ ਵਾਂਗੂ ਕਹਿਤਾ ਸੀ ਵੀ ਮੈਂ ਤੁਹਾਨੂੰ ਜਾਣ ਨਹੀਂ ਦਿੰਦੀ।
ਉਹ ਬੇਬੇ ਨਹੀਂ ਜਾਂਦੇ ਮੁੜ ਕੇ, ਹੁਣ ਨਹੀਂ ਜਾਂਦੇ, ਕੇਰਾਂ ਬਾਗੇ ਬਾਗੇ।
ਬੇਬੇ ਦੇਖ, ਇੱਕ ਵਾਰੀ ਗਲਤੀ ਹੋ ਗਈ, ਅੱਜ ਤੋਂ ਬਾਅਦ ਨਹੀਂ ਜਾਂਦੇ, ਜਿਵੇਂ ਤੂੰ ਕਹੇਂਗੀ ਉਵੇਂ ਕਰ ਲਾਂਗੇ ਬਸ।
ਨਾ ਮੈਂ ਤਾਂ ਹੁਣ ਜਮਾ ਨਹੀਂ ਕਰਦੀ ਭਾਈ, ਮੈਂ ਤਾਂ ਆਪਦੀਆਂ ਅੱਡ ਰੋਟੀਆਂ ਪਕਾਇਆ ਕਰੂੰਗੀ ਤੇ ਆਪਦੀਆਂ ਖਾਇਆ ਕਰੂੰਗੀ।
ਬੇਬੇ ਚੰਗਾ ਤੂੰ ਅੱਡ ਪਕਾ ਲਈ ਰੋਟੀਆਂ,
ਹਾਂ,
ਬੇਬੇ ਉਹ ਤਾਂ ਤੇਰੀ ਮਰਜ਼ੀ ਆ
ਅੱਡ ਪਕਾ ਲਈ ਰੋਟੀਆਂ।
ਕਿਹੜੇ ਸੋਨੂੰ ਆਏ ਐ ਨਾ, ਸੋਨੂੰ ਆਇਆ ਭਾਈ ਵੀ ਕਿਹੜੇ ਚਾਰ ਕਿੱਲੇ ਨੇ ਵੀ ਉਹ ਸਾਨੂੰ ਦੇ ਦੂਗੀ ਹੜਤਾਈ ਦੀ ਕੁੜੀ।
ਭਾਈ, ਜੇ ਆਪਦੀ ਮਰਜ਼ੀ ਨਾ ਕਰੇਂਗੀ। ਉਹ ਦੇਖ ਲੈ, ਉਹ ਜਿਹੜਾ ਫੁੱਟਿਆ ਪਿਆ ਸੀ ਚੁੱਲ੍ਹਾ ਟੋਟੇ ਜੋੜ ਕੇ ਬਣਾਈ ਬੈਠੀ ਐ
ਬੇਬੇ ਚੁੱਲ੍ਹਾ ਧਰੀ ਬੈਠੀ ਐ ਲੈ ਹੈ।
ਹਾਂ, ਧਰੂੰਗੀ ਭਾਈ, ਮੈਂ ਤਾਂ ਆਪਦਾ ਮੈਂ ਤਾਂ ਉਹਦੀ ਤਿਆਰੀ ਕਰਤੀ ਚੁੱਲ੍ਹੇ ਦੀ।
ਸੱਚਮੁੱਚ ਹੀ।
ਚੰਗਾ ਬੇਬੇ, ਧਰ ਲੈ ਆਪਦਾ ਆਡੀ ਧਰ ਲੈ ਚੁੱਲ੍ਹਾ, ਸਾਨੂੰ ਕੀ ਹੈ ਫਿਰ।
ਹਾਂ, ਨਾ ਕੋਈ ਨਾ ਧਰ ਲੂੰਗੀ ਫੇਰ, ਤੁਹਾਨੂੰ ਨੀ ਮੈਂ ਹੁਣ ਔਰਾ ਬਾਹਣ ਦਾ ਦਿੰਦੀ, ਮੇਰੀ ਜ਼ਮੀਨ ਤੇ ਨਾ ਹੁਣ ਅੱਖ ਧਰੋ, ਮੈਂ ਤੁਹਾਨੂੰ ਦੱਸਾਂ ਗੱਲ।
ਧਰਨੀ ਆ ਧਰ ਲੈਣ ਦੇ ਬੇਬੇ ਨੂੰ, ਕੋਈ ਗੱਲ ਨਹੀਂ। ਬੇਬੇ ਨਾ ਦੇਈ ਸਾਨੂੰ, ਮੇਰੀ ਭੈਣ ਦੇ ਦੂਗੀ ਜ਼ਮੀਨ।
ਆਹੋ,
ਬੇਬੇ, ਬਗਾਨਿਆਂ ਨੂੰ ਰੱਖ ਕੇ ਕੀ ਕਰੇਂਗੀ? ਮੈਂ ਤੈਨੂੰ ਦੱਸਾਂ, ਕੰਮ ਆਪਦੇ ਹੀ ਆਉਂਦੇ ਹੁੰਦੇ। ਮੈਂ ਤੈਨੂੰ ਦੱਸਾਂ, ਕੱਲ ਨੂੰ ਜੇ ਕੁਝ ਦੁਖਣ ਸੁਖਣ ਲੱਗ ਗਿਆ ਨਾ, ਕਿਸੇ ਨੇ ਨਹੀਂ ਚੱਕਣੀ, ਆ ਕੇ ਬਹਿ ਜਾ ਅੱਡ।
ਚੱਲ ਕੋਈ ਨਾ, ਨਾ
ਹਾਂ
ਚੱਲ ਆ ਜਾ ਪਰੇ,
ਰੱਖੂੰਗੀ ਮੈਂ ਤਾਂ, ਕਿਹੜਾ ਮੇਰਾ
ਹਾਂ,
ਕਾਹਨੂੰ ਲੜਾਈ ਕਰੀ ਜਾਨੀ ਐ,
ਵਾਹਣ।
ਫੇਰ ਨਾ ਉਸੇ ਰਾਜਵੀਰ ਨੂੰ ਫੋਨ ਕਰੇਂਗੀ ਵੀ ਆ ਜਾ ਪੁੱਤ, ਮੈਨੂੰ ਸੰਭਾਲ ਲਾ ਕੇ।
ਛੱਡ ਪਰੇ ਹੁਣ ਤੂੰ।
ਮੈਂ ਨੀ, ਮੈਂ ਰਾਜਵੀਰ
ਹਾਂ, ਆ
ਜਾ ਜਾ ਬੇਬੇ ਪਰੇ, ਆ
ਨੂੰ ਫੋਨ ਨਹੀਂ
ਦੇਖ ਲੈ
ਜਾ ਆ
ਕਰਦੀ ਭਾਈ।
ਨਾ, ਜਦੋਂ ਬੇਬੇ ਨੂੰ ਪਹਿਲਾਂ ਤਾਪ ਚੜਿਆ ਸੀ ਤੈਨੂੰ, ਉਦੋਂ ਕਿ ਮੈਂ ਰਾਜਵੀਰ ਨੂੰ ਫੋਨ ਲਾਇਆ ਸੀ ਤੈਂ ਮੈਨੂੰ
ਜਾ, ਕਾਹਨੂੰ ਲੜਾਈ ਕਰਦੀ ਐ ਤੂੰ?
ਫਿਰ ਹੁਣ ਨਹੀਂ ਲਾਉਂਦੀ ਮੈਂ ਰਾਜਵੀਰ ਨੂੰ ਫੋਨ।
ਦਵਾਈ ਦਵਾਇਆ।
ਕਦੋਂ ਭਾਈ ਆਪਣੇ ਘਰੇ ਕਲੇਸ਼ ਪਵਾਉਂਦੀ ਆ ਕੁੜੀ ਫੋਨ ਲਾ ਲਾ ਕੇ, ਸਾਨੂੰ ਕਹਿੰਦੀ ਐ ਵੀ ਲੋ ਵੀ ਲੋਹੜੀਆਂ ਫੜਾ ਕੇ ਜਾਓ।
ਬੇਬੇ ਕੀ ਕਲੇਸ਼ ਪਵਾ ਤੂੰ ਤਾਂ ਐਵੇਂ ਉਹ ਕਰੀ ਜਾਨੀ ਐ, ਆ ਜਾ।
ਫਿਰ ਐਂ ਕਰਿਆ ਕਰ, ਮੰਨ ਲਾ ਇਹ ਤਾਂ ਮੇਰੇ ਤੇ ਗੁੱਸਾ ਕਰਦੀ ਹੈ ਬੇਬੇ ਵੀ ਤੂੰ ਕੋਈ ਨਹੀਂ, ਐਂ ਕਰ, ਤੂੰ ਵਗ ਜਾ ਕਰ ਇਹਦੇ ਨਾਲ ਫਿਰ।
ਨਾ ਮੈਂ ਤਾਂ ਭਾਈ ਕਿਤੇ ਜਾਣਾ ਹੀ ਨਹੀਂ, ਆਪਾਂ ਕੁੜੀ ਕੋਲ ਹੀ ਨਹੀਂ ਜਾਣਾ।
ਇਹ ਤਾਂ ਕਹਿੰਦੀ ਮੈਂ ਜ਼ਮੀਨ ਵੀ ਨਹੀਂ ਲਿਆਉਣੀ ਜਿਹੜੀ ਛੇ ਕਿੱਲੇ ਮੇਰੇ ਨਾਂ ਹੈ, ਬੇਬੇ ਤਾਂ ਐਂ ਕਹਿੰਦੀ ਹੈਗੀ।
ਨਾ ਮੈਂ ਤਾਂ ਮੈਂ ਨਹੀਂ ਦਿੰਦੀ ਬਾਹਣ ਬੁਹਣ ਭਾਈ, ਮੈਂ ਨਹੀਂ ਹੋਣ ਦਿੰਦੀ।
ਔਰ ਜ਼ਮੀਨ ਲੈ ਕੇ ਕਿੱਥੇ ਜਾਏਂਗੀ? ਜ਼ਮੀਨ ਤਾਂ ਜਿੱਦੇ ਤੂੰ ਮਰ ਜਾਏਂਗੀ ਉਹਦੇ ਵੀ ਇਹਦੇ ਨਾਲ ਹੀ ਹੋ ਜੂ।
ਅੱਛਾ, ਕਿਵੇਂ ਹੋ ਜਾਊਗੀ? ਮੈਂ ਤਾਂ ਕਹਿੰਦਾ ਬਿਰਧ ਆਸ਼ਰਮ ਦੇ ਨਾਲ ਲਵਾ ਦੂੰਗੀ।
ਕਰ ਲੈ ਹੁਣ ਗੱਲ, ਪਹਿਲੇ ਲਵਾ ਦੂਗੀ, ਪੰਗੇ ਹੀ ਛੇੜਦੀ ਐ ਪਹਿਲੇ ਹੀ।
ਹਾਂ, ਮੈਂ ਤਾਂ ਪਹਿਲੀ ਨਾਲ ਲਵਾ ਦੂੰਗੀ।
ਠੀਕ ਹੈ, ਕਾਗਜ਼
ਹਾਂ
ਉਹ ਕਿਉਂ ਗੱਲ ਨੂੰ ਵਧਾਈ ਜਾਨੀ ਹੁਣ,
ਬਣਵਾ ਲਿਆ,
ਹਾਂ,
ਛੱਡੋ ਪਰੇ ਗੱਲ ਨੂੰ।
ਐਂ ਕਰ, ਬਿਰਧ ਆਸ਼ਰਮ ਦੇ ਕਾਗਜ਼ ਹੀ ਬਣਵਾ ਲਿਆ ਪਹਿਲਾਂ। ਐਂ ਕਰ, ਉਸੇ ਦੇ ਨਾਲ ਹੀ ਜ਼ਮੀਨ ਕਰਾ ਦੇ, ਕੋਈ ਗੱਲ ਨਹੀਂ, ਅਸੀਂ ਤਾਂ ਨਾ ਚਾਰ ਕਿੱਲਿਆਂ ਦੀ ਰੋਟੀ ਖਾ ਲਾਂਗੇ।
ਉਹ ਕਰਾ ਦੂਗੀ, ਕਿਉਂ ਪੰਗੇ ਕਰੀ ਜਾਨੀ ਤੂੰ, ਹਟ ਜਾ ਹੁਣ।
ਜਿਹਦੇ ਕੋਲੇ ਜਿਹਦੇ ਕੋਲੇ ਦੋ ਕਿੱਲੇ ਹੁੰਦੇ ਬੇਬੇ, ਉਹ ਵੀ ਤਾਂ ਟਾਈਮ ਪਾਸ ਕਰਦਾ, ਸਾਨੂੰ ਤਾਂ ਉਹ ਚਾਰ ਕਿੱਲੇ ਦੇਊਗੀ।
ਚੱਲ ਕੋਈ ਨਾ, ਕੋਈ ਚਾਰ ਕਿੱਲੇ ਦੇਊਗੀ, ਦੇਖੂੰਗੀ ਮੈਂ ਕਦੇ ਚਾਰ ਕਿੱਲੇ ਦਿੱਤੇ
ਹਾਂ,
ਉਹ
ਤੇਰੀ
ਚੱਲ ਕੋਈ ਨੀ ਦੇਖ।
ਛੱਡ ਪਰੇ ਗੱਲਾਂ, ਕਾਮਲੀ ਹੋਈ ਪਈ ਐ ਉਹਦੇ।
ਤਾਈ ਦੀ ਧੀ ਨੇ। ਆਪਾਂ ਤਾਂ ਉਹਦਾ ਧਰ ਛੱਡਿਆ ਚੁੱਲ੍ਹਾ, ਲੈ ਜੀ ਵਾਹਣ ਦੇਊਂਗੀ ਮੈਂ ਹੁਣ। ਲੋਹੜੀ ਤਾਂ ਫੜਾਇਆ ਏ, ਦੇਖੇ ਸਹੀ ਤੁਹਾਡੇ ਨਾਲ ਕੀ ਬਣਦੀ। ਮੇਰਾ ਤਾਂ ਆਹ ਪਿਆ ਚੁੱਲ੍ਹਾ ਧਰਿਆ, ਆਪਦੀਆਂ ਦਿਹਾੜੀਆਂ ਲੱਕੜਾਂ ਚੱਕ ਕੇ ਤੇ ਆਪਦਾ ਦਾਲ ਪਾਣੀ ਬਣਾਉਣੀ ਹੈਗੀ। ਫਿਰਦੇ ਰਹਿਣ ਕਿੱਧਰ ਫਿਰਦੇ ਨੇ ਹੁਣ, ਚਾਚੇ ਦੀ ਕੁੜੀ ਦੀ ਜ਼ਮੀਨ ਖਾ ਲੈਣ। ਆਹ ਪਈਆਂ ਇੱਥੇ ਲੱਕੜਾਂ, ਮੈਨੂੰ ਤਾਂ ਲੱਗਦਾ ਮੈਂ ਧਰੀਆਂ ਸੀ ਇੱਕ ਦਿਨ ਇਕੱਠੀਆਂ ਕਰਕੇ ਬਲਾਈ, ਆਹ ਪਈਆਂ ਨੇ। ਲੈ, ਮੈਂ ਤਾਂ ਹੁਣ ਆਪਦੀ ਬਸ ਇੱਥੇ ਹੀ ਸਾਰਾ ਸਮਾਨ ਆਪਦਾ ਧਰ ਲੂੰਗੀ। ਹੁਣ ਆਏ ਤਾਂ ਨੀ ਵੀ ਮੇਰੀ ਕਰੀ ਚਾਹ ਪੀ ਲੈਣਗੇ ਆ ਕੇ, ਠੰਡ ਚੋਂ ਆਏ ਨੇ, ਹੁਣ ਪੀ ਲੈਣ ਮੇਰੀ ਚਾਹ ਧਰੀ, ਨਾਲੇ ਮੇਰੀ ਸਬਜ਼ੀ ਬਣਾਈ ਖਾ ਲੈਣ। ਆ ਪਿਆ ਬਸ, ਮੈਂ ਤਾਂ ਹੁਣ ਆਪਦਾ ਆਟਾ ਕੋਟਾ ਲਿਆਉਣੀ ਆ ਚੱਕ ਕੇ, ਉਧਰੋਂ ਢੋਲੀ ਭਰ ਕੇ ਲਿਆਉਂਗੀ ਤੇ ਸਾਰਾ ਆਪਦੀ ਪ੍ਰਾਂਤ ਕੱਪਾ ਲਿਆਉਂ ਚੱਕ ਕੇ। ਫਿਰਦੀ ਰਹਿਣ ਦੇ ਇਹਨਾਂ ਨੂੰ, ਕਿੱਧਰ ਫਿਰਦੇ ਨੇ।